ਲਓ ਬਾਈ ਮਿੱਤਰੋ, ਆਪਣੇ ਭਰਾ ਬਹੁਤ ਹੀ ਦਿਲਦਾਰ ਬੰਦੇ ਬੜੂੰਦੀ ਸਟੱਡ ਫਾਰਮ ਵਾਲੇ ਪਹੁੰਚੇ ਹੋਏ ਆ ਵੀਰ ਜਗਰਾਉਂ ਘੋੜੀਆਂ ਵਾਲੇ ਮੇਲੇ 'ਚ ਆਪਣੇ ਜਾਨਵਰ ਲੈ ਕੇ। ਘੱਟੋ ਘੱਟ 7 ਤੋਂ 8 ਜਾਨਵਰ ਆ ਇਹਨਾਂ ਕੋਲੇ। ਇੰਨੇ ਕੀ ਜਾਨਵਰ ਆ ਬਾਈ ਜੀ?
ਹਾਂਜੀ ਹਾਂਜੀ ਵੀਰ ਜੀ, 8 ਜੀ ਲੈ ਕੇ।
ਠੀਕ ਆ, 8 ਕਾ, ਠੀਕ ਆ। ਇਹ ਆਪਣਾ ਘੋੜਾ ਆ ਗਿਆ ਜੀ,
ਹਾਂਜੀ, ਇਹ ਘੋੜਾ 2 ਸਾਲਾਂ ਦਾ ਹੋ ਗਿਆ ਜੀ।
2 ਸਾਲਾਂ ਦਾ ਹੋਇਆ ਹੈ।
ਹਾਂਜੀ,
ਤੇ ਕਿਹੜੀ ਬਲੱਡ ਲਾਈਨ ਚੋਂ ਆਇਆ ਗਿਆ ਇਹ?
ਇਹ ਜੀ ਐਤਕੀ ਜਿਹੜੇ ਹਨੂਮਾਨਗੜ੍ਹ ਸ਼ੋਅ ਤੇ ਸ਼ਕਤੀ ਨੁਕਰਾ ਘੋੜਾ ਫਸਟ ਪੋਜੀਸ਼ਨ ਤੇ ਆਇਆ ਸੀ।
ਸ਼ਕਤੀ,
ਹਾਂਜੀ, ਉਹਦਾ ਬੱਚਾ ਜੀ।
ਉਹਦਾ ਬੱਚਾ ਇਹ।
ਹਾਂਜੀ
ਠੀਕ ਆ, 2 ਸਾਲ ਤੋਂ। ਤੇ ਬਾਕੀ ਬਾਈ ਇਹਦਾ ਹੁਣ ਵਿਚਾਰ ਸੇਲ ਦਾ ਗਾ?
ਹਾਂਜੀ।
ਮਾਰਦਾ ਸੀ ਲੱਤਾਂ।
ਨਾ ਨਾ ਓਏ ਨਾ, ਥੋੜਾ ਜਿਹਾ ਨਾ ਧੁੱਪੇ ਹੈਗਾ ਤਾਂ ਕਰਕੇ, ਧੁੱਪ ਬਹੁਤ ਹੈਗੀ ਹੈ ਵੀਰ ਜੀ।
ਠੀਕ ਆ, ਤੂੰ ਮਾਰਨਾ ਲੱਤਾਂ ਲੁੱਤਾਂ, ਅਸੀਂ ਤੇਰੀ ਵੀਡੀਓ ਬਣਾਉਣੇ ਆ ਪਤੰਦਰਾ।
ਹਾਂ, ਨਹੀਂ ਨਹੀਂ ਤਾਂ ਬਹੁਤ ਸੀਲ ਹੈ। ਹਾਂ ਹਾਂ, ਨਾ ਨਾ ਮੇਰਾ ਬੇਟਾ, ਨਾ ਨਾ
ਹੈਂ, ਫੇਰ ਆਉਂਦਾ ਘੁੱਕ ਘੁੱਕ ਕੇ ਇਹ।
ਨਾ ਨਾ ਨਾ। ਹਾਂਜੀ ਹਾਂਜੀ।
ਚੱਲ ਕੋਈ ਨਾ, ਬਸ ਖੜ ਗਿਆ। ਤੇ ਕੀ ਮੁੱਲ ਮੁੱਲ ਆ ਜੀ ਇਹਦਾ?
ਇਹਦਾ ਵੀਰ ਜੀ 4.5,
4.5। ਹਾਈਟ ਕਿੰਨੀ ਹੋ ਗਈ ਹੁਣ?
ਹਾਈਟ 60 ਟੱਚ ਕਰ ਗਿਆ, 2 ਸਾਲ।
ਠੀਕ ਆ, ਠੀਕ ਆ। ਆ ਜਾਓ ਫਿਰ ਅੱਗੇ ਆ ਜਾਓ ਜੀ, ਘੋੜੀਆਂ ਦਿਖਾ ਦਈਏ।
ਹਾਂਜੀ
ਲਓ ਮਿੱਤਰੋ ਦੇਖੋ ਘੋੜੀਆਂ ਬਾਈ ਕੋਲੇ ਬਹੁਤ ਚੰਗੀਆਂ ਚੰਗੀਆਂ ਟੌਪ ਦੀਆਂ ਆ। ਇਧਰਲੇ ਪਾਸੇ ਆ ਜਾਓ ਜੀ ਤੁਸੀਂ।
ਹਾਂਜੀ,
ਤੁਸੀਂ ਮਾੜਾ ਇੱਧਰ ਆ ਜਾਓ ਘੋੜੀ ਦੇ, ਇੱਧਰੋਂ ਘੋੜੀ ਦਿਸੀ ਜਾਊਗੀ ਸਾਰੀ।
ਠੀਕ ਹੈ।
ਕੀ ਮਾਰ ਕੇ ਆ ਜੀ ਇਹਦੇ?
ਇਹ ਜੀ ਸਤਵੀਰੋ ਹੈ ਘੋੜੀ, ਇਹਨੂੰ ਅਸੀਂ ਨਾਂ ਰੱਖਿਆ ਹੋਇਆ, ਜਿਵੇਂ ਉਹ ਸ਼ਕਤੀ ਦਾ ਬੱਚਾ ਵਾ, ਹਰੇਕ ਦਾ ਨਾਂ ਰੱਖਿਆ ਹੋਇਆ।
ਅੱਛਾ ਜੀ, ਠੀਕ
ਠੀਕ ਹੈ। ਤੇ ਇਹ ਘੋੜੀ ਆਪਾਂ ਦੇਵਰਾਜ ਰਣੀਏ ਦਾ ਬੱਚਾ ਹੈਗਾ ਆਪਣੇ ਕੋਲੇ, ਜਿਹੜਾ ਕਿ ਤੁਹਾਨੂੰ ਮੈਂ ਇੱਥੇ ਅੱਗੇ ਵੀਡੀਓ ਦਿਖਾਊਂਗਾ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਇਹ ਉਸ ਤੋਂ ਆਪਾਂ ਕ੍ਰਾਸ ਕਰਾਈ ਹੈ, ਹਲੇ ਚੈੱਕ ਪਾਸ ਕਰਾਉਣੀ ਹੈ।
ਠੀਕ ਹੈ। ਚੈੱਕ ਪਾਸ ਰਹਿੰਦੀ ਆ, ਉਹ ਤੋਂ ਕ੍ਰਾਸ ਕਰਾਈ ਆ।
ਹਾਂਜੀ,
ਤੇ ਮਾਂ ਇਹਦੇ ਮਾਰ ਕੇ ਕੀ ਆ ਗਏ ਜੀ?
ਮਾਰ ਕੇ ਵੀਰ ਜੀ ਤਿੰਨ ਪੈਰ ਇਹਦੇ ਆਹ ਚਿੱਟੇ ਨੇ, ਆ ਚੌਥੇ ਤੇ ਥੋੜਾ।
ਇਹਦੇ ਤੇ ਵੀ ਹੈਗਾ ਹਨਾ, ਚਾਰ ਵਾਂਗੂ ਹੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹਾਈਟ ਕਿੰਨੀ ਆ ਜੀ ਇਹਦੀ?
ਹਾਈਟ ਇਹਦੀ 62 ਕੁ ਹੋਣੀ ਹੈ ਜੀ।
62 ਕੁ। ਇਹਦੀ ਕੀ ਡਿਮਾਂਡ ਕਰਦੇ ਆ ਭਰਾ?
ਇਹਦੀ ਵੀਰ ਜੀ ਆਪਾਂ 2.5 ਕਰਦੇ ਹਾਂ।
2.5 ਕਰਦੇ। ਠੀਕ ਆ, ਆ ਜਾਓ ਜੀ ਅੱਗੇ ਆ ਜਾਓ। ਇਹ ਵਛੇਰੀ ਆ ਗਈ,
ਹਾਂਜੀ, ਇਹ ਉਸ ਘੋੜੀ ਦੀ ਵਛੇਰੀ ਹੈ।
ਉਹ ਇਹਦੀ ਮਾਂ ਆ ਗਈ ਨਾਲ ਲੱਗਵੀਂ।
ਹਾਂਜੀ ਬਿਲਕੁਲ।
ਲਓ ਮਿੱਤਰੋ ਰਿਜ਼ਲਟ ਦੇਖ ਲਓ, ਉਹ ਇਹਦੀ ਮਾਂ ਤੇ ਆ ਇਹਦੀ ਉਹਦੀ ਵਛੇਰੀ ਆ ਗਈ।
ਹਾਂਜੀ,
ਤੇ ਇਹ ਕਿੰਨੇ ਚਿਰ ਦੀ ਹੋ ਗਈ ਜੀ ਵਛੇਰੀ ਹੁਣ?
ਇਹ ਵਛੇਰੀ ਜੀ ਆਪਣੀ ਹੈਗੀ ਹੈ 4.5 ਮਹੀਨਿਆਂ ਦੀ।
4.5 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਚੰਗੀ ਪਲੀ ਪੁਲੀ ਆ ਹਨਾ। ਬਾਕੀ ਹੱਡ ਗੋਡੇ ਦੀ ਦੋਸਤੋ ਮਜ਼ਬੂਤ ਆ। ਕੈਮਰਾਮੈਨ ਨੂੰ ਮੈਂ ਕਹਿੰਦਾ ਵੀ ਹੱਡ ਗੋਡਿਆਂ ਤੇ ਜ਼ਰੂਰ ਕੈਮਰਾ ਮਾਰ ਇਹਦੇ ਵਛੇਰੀ ਦੇ। ਪੂਰਾ ਮਜ਼ਬੂਤ ਹੱਡ ਗੋਡਾ ਲੱਗਿਆ ਵਾ ਵਛੇਰੀ ਨੂੰ।
ਦਲਸ਼ੇਰ ਕਾਕੀ ਦੀ ਹੈ ਜੀ ਇਹ ਪੋਤੀ।
ਦਲਸ਼ੇਰ ਕਾਕੀ ਦੀ ਪੋਤੀ ਆ। ਤੇ ਘੋੜੇ ਦਾ ਕੀ ਨਾਂ ਜਿਹੜੇ ਦੀ ਬੱਚੀ ਹੈ ਜੀ?
ਇਹ ਜੀ ਅਜੀਤਵਾਲ ਘੋੜਾ ਸੀਗਾ ਫਰਜੰਦ, ਜਿਹੜਾ ਸੜਕ ਹਾਦਸੇ 'ਚ ਬਾਬਾ ਜੀ, ਹਾਂਜੀ, ਪਿਆਰਿਆ ਹੋ ਗਿਆ, ਉਹਦੀ ਬੱਚੀ ਹੈ।
ਅੱਛਾ ਅੱਛਾ, ਠੀਕ ਆ, ਹਾਂ ਠੀਕ ਆ, ਠੀਕ ਆ। ਉਹਦੀ ਬੱਚੀ ਆ ਗਈ।
ਠੀਕ ਹੈ ਜੀ। ਤੇ ਮਾਂ ਇਹਦੀ, ਮਾਂ ਦੀ ਬਲੱਡ ਲਾਈਨ ਕੋਈ?
ਮਾਂ ਸੱਗੂ ਬਲੱਡ ਲਾਈਨ ਚੋਂ ਹੈ ਜੀ।
ਸੱਗੂ ਚੋਂ ਆ, ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ ਦੋਨੇ ਹੀ ਵਿਕਾਊ ਹੈ ਜੀ?
ਹੁਣ ਹਾਂਜੀ, ਦੋਨੋਂ ਵਿਕਾਊ ਹੈ। ਮਾਂ ਦੇ ਬਾਰੇ ਦੱਸਣਾ ਚਾਹੂੰਗਾ, ਮਾਂ ਵੀ 4 ਮਹੀਨੇ ਦੀ ਗੱਭਣ ਹੈ।
ਅੱਛਾ,
ਇੱਥੇ ਆਪਣਾ ਘੋੜਾ ਆਇਆ ਹੋਇਆ ਸ਼ੇਰੇ ਪੰਜਾਬ।
ਸ਼ੇਰੇ ਪੰਜਾਬ। ਹੁਣ ਕੀ ਉਹਦੇ ਤੋਂ ਗੱਭਣਾ ਇਹ ਹੈ?
ਹਾਂਜੀ।
ਠੀਕ ਹੈ। ਉਧਰ ਨੂੰ ਮਾੜਾ ਜਿਹਾ ਇਹਦੀ ਗਰਦਨ ਚਕਾਇਓ ਜੀ।
ਹਾਂਜੀ।
ਤੁਸੀਂ ਜਾ ਵੜੋ ਅੱਗੇ ਥੋੜਾ ਜਿਹਾ, ਬਸ ਚੱਕ ਲੈ। ਕੈਮਰਾਮੈਨ ਘੋੜੀ ਤੇ ਮਾਰਦੇ ਕੈਮਰਾ ਚੰਗੀ ਤਰ੍ਹਾਂ ਤੇ ਵਛੇਰੀ ਤੇ। ਇਹਨਾਂ ਦਾ ਦੋਵਾਂ ਸੈੱਟ ਦਾ ਵੀ ਦੱਸ ਦੇ, ਅੱਡੋ ਅੱਡੀ ਦੱਸਣਾ, ਅੱਡੋ ਅੱਡੀ ਦੱਸ ਦੇ।
ਵੀਰ ਜੀ, ਆਪਾਂ ਉਹਦਾ ਕੱਲੀ ਘੋੜੀ ਦਾ 5।
ਕੱਲੀ ਘੋੜੀ ਦਾ 5 ਆ ਜੀ।
ਹਾਂਜੀ।
ਠੀਕ ਆ। ਤੇ ਵਛੇਰੀ ਦਾ?
ਵਛੇਰੀ ਦਾ 2.5।
ਵਛੇਰੀ ਦਾ 2.5।
ਹਾਂਜੀ।
ਲਓ ਮਿੱਤਰੋ, ਕੱਲੀ ਘੋੜੀ ਦਾ 5 ਲੱਖ ਰੁਪਈਆ ਤੇ ਵਛੇਰੀ ਦਾ 2.5 ਬਾਈ ਮੰਗਦੇ ਆਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਕਰ
ਹਾਂ, ਫੋਨ ਲਾ ਲਿਓ ਜਿਹੜਾ ਵੀ ਜਾਨਵਰ ਤੁਹਾਨੂੰ ਚੰਗਾ ਲੱਗਦਾ। ਅੱਗੇ ਫੇਰ ਆ ਗਿਆ ਜੀ।
ਹਾਂਜੀ, ਇਹ ਘੋੜਾ ਹੈ ਜੀ।
ਹਾਂ,
ਇਹ ਆਪਣੇ ਕੋਲ ਡਾਇਰੈਕਟ DNA ਪਾਸ ਇਹਦੀ ਕਾਪੀ ਬਣੀ ਹੋਈ ਹੈ।
ਇਹਦਾ ਹੀ ਗਰਦਨ ਇੱਥੋਂ ਮਾੜਾ ਜਿਹਾ ਤੁਸੀਂ ਫੜ ਲਓ ਇਹਨੂੰ, ਗਰਦਨ ਜੀ ਚੱਕ ਲਓ।
ਹਾਂਜੀ। ਹਾਂਜੀ, ਇਹ ਦੇਵਰਾਜ ਰਣੀਏ ਦਾ ਡਾਇਰੈਕਟ ਬੱਚਾ ਹੈ ਜੀ ਇਹ।
ਦੇਵਰਾਜ ਰਣੀਏ ਦਾ ਡਾਇਰੈਕਟ ਆ।
ਹਾਂ, ਦਿਲਬਾਗ ਦਾ ਅੱਗੇ ਦੇਵਰਾਜ, ਦੇਵਰਾਜ ਦਾ ਇਹ ਹੈ।
ਬਲੱਡ ਲਾਈਨ ਪੂਰੀ ਚੰਗੀ ਹੋ ਗਈ।
ਪੂਰੀ ਜੀ ਪੂਰੀ।
ਹਾਂ, ਚੋਟੀ ਦੀ ਬਲੱਡ ਲਾਈਨ ਕਹਿ ਸਕਦੇ ਆਪਾਂ।
ਹਾਂਜੀ, ਵਨਰਾਜ ਹੈ ਇਹਦਾ ਨਾਂ।
ਹਾਂ, ਤੇ ਇਹ ਕਿੰਨੇ ਚਿਰ ਦਾ ਜੀ ਹੁਣ?
ਇਹ 5 ਸਾਲਾਂ ਦਾ।
5 ਸਾਲਾਂ ਦਾ। ਹਾਈਟ ਕਿੰਨੀ ਹੈ ਜੀ?
ਇਹ 64 64 ਪਲੱਸ ਹੋਊਗਾ।
64। ਤੇ ਕਿਵੇਂ ਇਹਦੇ ਬੱਚੇ ਬੁੱਚੇ?
ਬੱਚੇ ਆਪਣੇ ਕੋਲ ਹੈਗੇ ਨੇ ਜੀ, ਦੋ ਰਿਜ਼ਲਟ ਖੜੇ ਨੇ।
ਅੱਛਾ, ਘਰੇ ਖੜੇ ਆ ਫਾਰਮ 'ਚ, ਜਾਣੀ ਕਿ ਸੋਹਣਾ ਰਿਜ਼ਲਟ ਆਉਂਦਾ।
ਘਰੇ ਫਾਰਮ 'ਚ ਖੜੇ ਨੇ। ਹਾਂਜੀ। ਹਾਂਜੀ ਹਾਂਜੀ, ਪੂਰਾ ਬਹੁਤ ਵਧੀਆ। ਆਪਣੇ ਹੀ ਜਿਵੇਂ ਇਹਨਾਂ ਦੇ ਦਾਦੇ ਤੇ ਜਾਂ ਫਿਰ ਆਪਣੇ ਤੇ ਹੀ ਲੈਂਦਾ ਹੈਗਾ, ਜਿਵੇਂ ਜਾਂ ਮੱਥੇ ਫੁੱਲ ਜਾਂ ਬਲੇਜ਼, ਇਹ ਦੋ ਚੀਜ਼ਾਂ ਜਿਹੜੇ ਦੋ ਬੱਚੇ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਠੀਕ ਹੈ, ਠੀਕ। ਬਾਕੀ ਦੱਸੀ ਜਾਂਦਾ ਜੀ ਆਪ, ਕਿਸੇ ਪਾਸੋਂ ਖੁੰਝਿਆ ਨਹੀਂ ਹਨਾ।
ਹਾਂਜੀ।
ਰਿਜ਼ਲਟ ਤਾਂ ਫਿਰ ਚੰਗਾ ਆਉਣਾ ਹੀ ਆਉਣਾ ਗਾ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਜੀ 4.5, 4, ਮਤਲਬ ਇੱਥੇ ਆਪਾਂ ਹਾਂ ਹਾਂ ਕਰ ਲਾਂਗੇ ਜੀ।
ਕਰ ਲਾਂਗੇ। ਠੀਕ ਹੈ। ਬਲੱਡ ਲਾਈਨ ਦਾ ਮਿੱਤਰੋ ਜਾਨਵਰ ਆ, ਕਿਸੇ ਵੀ ਭਰਾ ਨੇ ਖਰੀਦਣਾ ਹੋਵੇ ਤਾਂ ਭਰਾ ਨਾਲ ਜ਼ਰੂਰ ਕਰਿਓ ਸੰਪਰਕ। ਤੇ ਅੱਗੇ ਆ ਜਾਓ ਜੀ, ਇੱਧਰ ਹੀ ਆ ਜਾਓ ਪਹਿਲਾਂ।
ਹਾਂਜੀ।
ਇਹ ਘੋੜੀ ਕਿੰਨੇ ਚਿਰ ਦੀ ਹੈ ਜੀ?
ਇਹ ਘੋੜੀ ਵੀ ਹੈਗੀ ਹੈ ਜੀ 4.5 ਸਾਲਾਂ ਦੀ।
4.5 ਸਾਲ ਦੀ।
ਹਾਂਜੀ।
ਤੇ ਕਿਵੇਂ ਆ ਇਹ ਹੁਣ ਮੌਕੇ ਦੀ?
ਮੌਕੇ ਤੇ ਇਹ ਜੀ ਡਾਕਟਰ ਸਾਹਿਬ ਨੂੰ ਚੈੱਕ ਕਰਾਈ ਹੈ, ਉਹ ਕਹਿੰਦੇ ਕਿ ਇਹਨੂੰ ਤੁਸੀਂ ਮਿਲਾ ਦਿਓ ਨੈਕਸਟ ਵੀਕ।
ਠੀਕ ਹੈ।
ਹਾਂਜੀ।
ਮੇਰੇ ਹਿਸਾਬ ਨਾਲ ਹੀਟ ਹੂਟ ਚੱਕ ਆਉਣੀ ਇਹਨੇ ਇੱਥੇ ਮੇਲੇ ਤੇ ਹਨਾ।
ਹਾਂਜੀ ਹਾਂਜੀ ਹਾਂਜੀ, ਸ਼ੋਅ ਕਰਦੀ ਪਈ ਹੈ।
ਹਾਂ, ਨਿਭਦੀ ਏ ਫਿਰਦੀ ਏ।
ਹਾਂਜੀ।
ਤੇ ਹੁਣ ਜੀ ਦੂਜਾ ਨਹੀਂ, ਇਹ ਬਾਲ ਭੌਰੀਆਂ ਦੀ ਸਾਫ ਆ।
ਪੂਰੀ ਜੀ, ਪੂਰੀ ਪੂਰੀ ਪੂਰੀ, ਹਰ ਪਾਸੇ ਸਵਾਰੀ ਵੱਲੋਂ ਵੀ ਤੇ ਹਰ ਪਾਸੇ ਬਹੁਤ ਵਧੀਆ ਹੈਗੀ ਹੈ।
ਠੀਕ ਹੈ, ਠੀਕ ਹੈ।
ਰਾਣੀ ਹੈ ਇਹਦਾ ਨਾਂ ਸਾਡਾ ਰੱਖਿਆ ਹੋਇਆ।
ਰਾਣੀ, ਰਾਣੀ, ਠੀਕ ਹੈ। ਬਾਕੀ ਨਾਂ ਤੁਸੀਂ ਸਾਰੇ ਜਾਨਵਰਾਂ ਦੇ ਹੀ ਰੱਖਿਆ ਨਾ, ਇਹੀ ਤਾਂ ਸ਼ੌਂਕ ਦੀਆਂ ਗੱਲਾਂ ਹੁੰਦੀਆਂ।
ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਹਾਈਟ ਕਿੰਨੀ ਹੈ ਜੀ?
ਹਾਈਟ ਇਹਦੀ ਜੀ 60 ਪਾਰ ਹੈ ਜੀ।
60 ਪਾਰ। ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਹੈ?
ਸਵਾਰੀ ਵਧੀਆ, ਲੰਬੀ ਚਾਲ ਚੱਲਦੀ ਹੈ।
ਵਧੀਆ। ਠੀਕ ਹੈ।
ਹਾਂਜੀ।
ਤੇ ਕੀ ਡਿਮਾਂਡ ਤੇ ਛੱਡੋਗੇ ਜੀ?
ਇਹ ਵੀ ਦੇ ਦਾਂਗੇ ਜੀ 2.5 ਤੱਕ ਦੀ।
2.5 ਕੁ ਤੱਕ, ਠੀਕ ਹੈ। ਅੱਗੇ ਆ ਜਾਓ ਜੀ।
ਫਿਊਰੀ, ਉਹ ਫਿਊਰੀ।
ਲਓ ਬਾਈ, ਨਾਂ ਹਰੇਕ ਘੋੜੀ ਦਾ ਲੈ ਕੇ ਬੁਲਾਉਂਦਾ।
ਇਹ ਫਿਊਰੀ ਹੈ ਜੀ।
ਠੀਕ ਹੈ ਜੀ, ਬਹੁਤ ਹੀ ਪਿਆਰਾ ਨਾਮ ਆ। ਜਿੰਨੀ ਪਿਆਰੀ ਘੋੜੀ ਆਪ ਓਨਾ ਹੀ ਪਿਆਰਾ ਨਾਮ ਆ, ਹਨਾ? ਚੁਣ ਚੁਣ ਕੇ ਰੱਖਿਆ ਸਾਰਿਆਂ ਦੇ ਨਾਮ ਵੀ। ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਵੀ 5 ਸਾਲਾਂ ਦੀ ਹੈ ਜੀ।
5 ਸਾਲਾਂ ਦੀ ਹੈ।
ਹਾਂਜੀ।
ਠੀਕ ਹੈ। ਬਾਕੀ ਸਾਊ ਸਹੀ ਲੱਗਦੀ ਹੈ ਨਾ?
ਹਾਂਜੀ।
ਠੀਕ ਹੈ। ਹੁਣ ਇਹ ਕਿਵੇਂ ਆ ਜੀ?
ਇਹ ਜੀ ਹਲੇ ਖਾਲੀ ਹੈ।
ਖਾਲੀ ਆ?
ਹਾਂਜੀ।
ਠੀਕ ਹੈ।
ਹਾਂਜੀ।
ਬਾਕੀ ਅੰਦਰ ਦੀ ਤਾਂ ਸਾਫ਼ ਆ।
ਹਾਂ ਹਾਂ, ਅੰਦਰ ਕੋਈ ਵੀ ਇੱਥੇ ਚੈੱਕ ਕਰਾ ਕੇ, ਪੂਰੀ ਤਸੱਲੀ ਕਰਾ ਕੇ ਫੇਰ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ ਵੀ ਨਾ ਪੈਰਾਂ ਤੇ ਮਾਰਵੇ, ਬਹੁਤ ਸੋਹਣੇ ਸੁੰਬ ਸੁੰਬ ਲੱਗੇ ਹੋਏ ਹੈਗੇ, ਪੈਰ ਪੂਰਾਂ ਦੀ ਬਹੁਤ ਮਜ਼ਬੂਤ ਘੋੜੀ ਆ। ਤੇ ਕਿੰਨੇ ਦੀ ਛੱਡੋਗੇ ਜੀ ਇਹ?
ਇਹ ਵੀਰ ਜੀ 3 ਦੇ ਕੋਲੇ ਕਿਤੇ ਵੀ ਕਰਾ ਦਾਂਗੇ ਖਤਮ, 3 ਤੋਂ ਬਹਿ ਕੇ ਬਾਕੀ ਇੱਥੇ।
ਠੀਕ ਹੈ। ਹਾਂ, ਗੱਲ ਤਾਂ ਹਾਂ, ਕਿਉਂਕਿ ਕੇਰਾਂ ਬੰਦੇ ਨੂੰ ਜਾਨਵਰ ਪਸੰਦ ਆਉਣਾ ਚਾਹੀਦਾ, ਫਿਰ ਰੇਟ ਤਾਂ ਬਣ ਹੀ ਜਾਂਦਾ ਜੇ ਜਾਨਵਰ ਦਿਲ ਲੱਗ ਜੇ।
ਹਾਂ, ਜੋ ਵੀ 25 ਕਰ ਮਾਨ ਹੋ ਜਾਂਦਾ। ਹਾਂਜੀ, ਬਿਲਕੁਲ।
ਹਾਂ, ਇਹੀ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ
ਤੇ ਆਹ ਜਾਨਵਰ ਸੀਗੇ ਆਪਣੇ ਹੀ, ਹਨਾ?
ਹਾਂਜੀ ਵੀਰ ਜੀ।
ਤੇ ਇਹ ਤੋਂ ਇਲਾਵਾ ਆਪਣੇ ਫਾਰਮ ਤੇ ਕਿੰਨੇ ਕੁ ਹੁੰਦੇ ਆ?
ਫਾਰਮ ਤੇ 10 ਜੀ ਖੜੇ ਨੇ ਜੀ ਆਪਣੇ ਕੋਲੇ। ਡਾਇਰੈਕਟ ਦਿਲਬਾਗ ਰਣੀਏ ਦਾ ਬੱਚਾ ਖੜਾ।
ਅੱਛਾ ਜੀ,
ਮੈਂ ਆਪਣਾ ਬੋਰਡ ਜਿਹੜਾ ਬਾਹਰ ਬੜੂੰਦੀ ਸਟੱਡ ਫਾਰਮ ਹੈ, ਇਹਦੇ ਉੱਤੇ ਉਹਦੀ ਪਿਕਚਰ ਲਾਈ ਹੋਈ ਹੈ।
ਠੀਕ ਹੈ ਜੀ।
ਠੀਕ ਹੈ। ਫੇਰ ਸੁੱਖ ਨਾਲ ਇੱਕ ਰਤਨਾਕਰ ਲਾਈਨ ਦਾ ਬੱਚਾ ਅਸੀਂ ਤਿਆਰ ਕਰੀ ਜਾਂਦੇ ਹਾਂ, ਮੇਲ ਰਤਨਾਕਰ ਲਾਈਨ ਦਾ।
ਅੱਛਾ ਜੀ।
ਰਤਨਾਕਰ ਦਾ ਅੱਗੇ ਬੱਚਾ ਸੀਗਾ ਬੇਮਿਸਾਲ, ਬੇਮਿਸਾਲ ਦਾ ਬੱਚਾ ਸਾਡੇ ਕੋਲ ਸੀਗਾ ਗੱਜ ਕੇਸਰੀ,
ਅੱਛਾ ਜੀ,
ਉਹਦਾ ਅੱਗੇ ਬੱਚਾ ਤਿਆਰ ਕਰੀ ਜਾਂਦੇ ਆ ਜੀ।
ਠੀਕ ਹੈ ਜੀ, ਠੀਕ,
ਰਤਨਾਕਰ ਲਾਈਨ ਬਹੁਤ ਅੱਛੀ, ਮਾਰਵੜੀਆਂ 'ਚ ਟੌਪ ਦੀ ਲਾਈਨ ਹੈ ਜੀ।
ਠੀਕ ਹੈ ਜੀ।
ਮਤਲਬ ਜਿਵੇਂ ਇਹ ਥੋੜ੍ਹਾ ਜਿਹਾ ਦਿਲਬਾਗ ਰਣੀਏ ਵਾਲੀ ਲਾਈਨ ਜਿਹੜੀ ਹੈਗੀ ਆ, ਇਹ ਖੂਬਸੂਰਤੀ ਤੇ ਹੋਰ ਚੀਜ਼ਾਂ ਵਾਸਤੇ ਹੈਗੀ ਆ, ਪਰ ਉਹ ਬਹੁਤ ਨੋਟੀ ਲਾਈਨ ਹੈ ਤੇ ਫੁਰਤੀਲੀ ਲਾਈਨ ਹੈਗੀ ਆ ਮੈਂ ਕਹਿੰਦਾ।
ਸਹੀ ਹੈ ਜੀ। ਤੇ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਤੇ ਫੋਨ ਨੰਬਰ ਵਗੈਰਾ ਬੋਲ ਦਿਓ।
ਵੀਰ ਜੀ, ਆਪਣਾ ਸਟੱਡ ਫਾਰਮ ਜਿਹੜਾ ਹੈਗਾ ਬੜੂੰਦੀ ਸਟੱਡ ਫਾਰਮ, ਇਹ ਬੜੂੰਦੀ ਪਿੰਡ ਹੈ। ਬੜੂੰਦੀ ਪਿੰਡ ਜੇ ਆਪਾਂ ਲੁਧਿਆਣੇ ਵੱਲੋਂ ਆਈਏ ਤਾਂ ਇਹ ਪਹਿਲੇ ਜੋਧਾ ਪਿੰਡ ਆਉਂਦਾ, ਫਿਰ ਅੱਗੇ ਪੱਖੋਵਾਲ ਪਿੰਡ ਆਉਂਦਾ।
ਅੱਛਾ ਜੀ।
ਪੱਖੋਵਾਲ ਪਿੰਡ ਤੋਂ ਸਿਰਫ 1 ਕਿਲੋਮੀਟਰ ਅੰਦਰ ਖੱਬੇ ਪਾਸੇ ਨੂੰ ਰਾਹ ਮੁੜਦਾ, ਉਸ ਰਾਹ ਦੇ ਉੱਤੇ ਹੀ ਮੇਨ ਰੋਡ ਤੇ ਲੈਫਟ ਸਾਈਡ ਤੇ ਆਪਣਾ ਬੜੂੰਦੀ ਸਟੱਡ ਫਾਰਮ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਉੱਥੇ ਹੀ ਆਪਾਂ ਇਹ ਸਾਰੇ ਜੀ ਰੱਖੇ ਹੋਏ ਨੇ।
ਤੇ ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਆਪਣਾ 9814070966।
ਠੀਕ ਹੈ। ਲਓ ਮਿੱਤਰੋ, ਕੋਈ ਵੀ ਜਾਨਵਰ ਇਹਨਾਂ ਚੋਂ ਤੁਹਾਨੂੰ ਪਸੰਦ ਆਉਂਦਾ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਜਾਨਵਰ ਵੀ ਚੰਗੇ ਆ ਤੇ ਬਾਈ ਦਾ ਸੁਭਾਅ ਵੀ ਬਹੁਤ ਚੰਗਾ ਗਾ ਤੇ ਪੂਰੇ ਦਿਲਦਾਰ ਬੰਦੇ ਆਗੇ ਤੇ ਜਾਨਵਰ ਤੁਹਾਨੂੰ ਦੇ ਕੇ ਤੋਰਨਗੇ। ਕੋਈ ਮਾਨ ਤਾਨ ਫੁੱਲ ਹੋ ਜਾਊਗਾ। ਜਿਵੇਂ ਜਾਨਵਰਾਂ ਦੇ ਰੇਟ ਬਾਈ ਨੇ ਵੀਡੀਓ ਦੇ ਵਿੱਚ ਵੈਸੇ ਕਲੀਅਰ ਕਰ ਹੀ ਦਿੱਤੇ ਆ, ਪਰ ਜਦੋਂ ਤੁਸੀਂ ਘਰੇ ਆਓਗੇ, ਬਾਈ ਨਾਲ ਗੱਲਬਾਤ ਕਰੋਗੇ ਕਿਸੇ ਵੀ ਜਾਨਵਰ ਬਾਰੇ, ਤਾਂ ਉਹਦਾ ਜਾਨਵਰ ਦਾ ਰੇਟ ਬਹਿ ਕੇ ਤੈਅ ਹੋ ਜਾਣਾ। ਧੰਨਵਾਦ ਜੀ।
Thank you ਵੀਰ ਜੀ, ਤੁਹਾਡਾ ਬਹੁਤ ਬਹੁਤ ਆਉਣ ਦਾ।